ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬੜਾ ਅਲੌਕਿਕ ਮਾਹੌਲ ਹੈ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਮੇਰੇ ਨਾਲ Gurmakh Singh MA ਤੇ ਉਹਨਾਂ ਦਾ ਜਥਾ ਜਿਹੜਾ ਮੇਰੇ ਨਾਲ ਵਿਰਾਜਮਾਨ ਆ ਮਹਾਰਾਜ ਦੀ ਜਿਹੜੀ ਹਜ਼ੂਰੀ ਦੇ ਵਿੱਚ। ਸੋ ਬਹੁਤ ਸਾਰੇ ਵਿਸ਼ੇ ਨੇ ਜਿਹੜੇ ਸਪੈਸ਼ਲੀ ਸਿੱਖ ਇਤਿਹਾਸ ਦੇ ਨਾਲ ਮੇਰੇ ਦਿਮਾਗ ਦੇ ਵਿੱਚ ਹਮੇਸ਼ਾ ਚੱਲਦੇ ਰਹਿੰਦੇ ਆ। ਗਾਹੇ ਬਗਾਹੇ ਬਹੁਤ ਸਾਰਾ ਕੁਝ ਕਹਿਣ ਦੀ ਕੋਸ਼ਿਸ਼ ਵੀ ਕਰੀਦੀ ਆ, ਪਰ ਕਈ ਵਾਰੀ ਹੁੰਦਾ ਕਿ ਹੋ ਸਕਦਾ ਗਿਆਨ ਦੇ ਵਿੱਚ ਓਨੇ ਅਸੀਂ ਨਾ ਭਰੇ ਹੋਈਏ, ਤਾਂ ਉਹ ਸਵਾਲ ਲੈ ਕੇ ਫਿਰ ਮੇਰੀ ਕੋਸ਼ਿਸ਼ ਹੁੰਦੀ ਆ ਕਿ ਉਹਨਾਂ ਲੋਕਾਂ ਕੋਲ ਜਾਈਏ ਜਿਹੜੇ ਬਹੁਤ ਨੇੜੇ ਹੋ ਕੇ ਬੈਠੇ ਨੇ ਉਸ ਸਿੱਖ ਇਤਿਹਾਸ ਦੇ ਜਾਂ ਸਿੱਖ ਸੰਸਥਾਵਾਂ ਦੇ। ਸੋ Gurmakh Singh MA ਜਿਹੜਾ ਕਵੀਸ਼ਰੀ ਜਥਾ ਲੈ ਕੇ ਇੱਥੇ ਆਸਟ੍ਰੇਲੀਆ ਦੀ ਧਰਤੀ ਤੇ ਸਰਜ਼ਮੀਨ ਦੇ ਉੱਪਰ ਆਏ ਹੋਏ ਨੇਗੇ ਇਹਨਾਂ ਦਿਨਾਂ ਦੇ ਵਿੱਚ। ਸੋ ਮੈਨੂੰ ਸਬੱਬ ਮਿਲਿਆ, ਮੌਕਾ ਮਿਲਿਆ ਇਹਨਾਂ ਨਾਲ ਗੱਲਬਾਤ ਕਰਨ ਦਾ। ਸੋ ਮੌਕਾ ਮੈਂ ਨਹੀਂ ਖੁੰਝਾਇਆ, ਮੈਂ ਨਾਲ ਦੀ ਨਾਲ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਹਾਜ਼ਰੀ ਲਵਾਉਣ ਆਇਆ ਜੀ ਤੇ ਇਹਨਾਂ ਤੋਂ ਵਿਚਾਰ ਜਾਣਨ ਆਇਆ ਕਿ ਕਿੱਦਾਂ ਦੀ ਇਹਨਾਂ ਦੀ ਜਰਨੀ ਰਹੀ ਹੈ ਹੁਣ ਤੱਕ ਦੀ ਔਰ ਕਵੀਸ਼ਰੀ ਹੈ ਜਿਹੜੀ ਉਹ ਕਿੱਥੇ ਸਟੈਂਡ ਕਰਦੀ ਅੱਜ ਦੇ ਇਤਿਹਾਸ ਦੇ ਵਿੱਚ ਜਾਂ ਅੱਜ ਦੇ ਸਮੇਂ ਦੇ ਵਿੱਚ ਸਿੱਖ ਇਤਿਹਾਸ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜੀ ਜੀ, ਜਦੋਂ Gurmakh Singh MA ਕਹਿ ਦਿੰਦੇ ਆ, ਮਤਲਬ MA ਸ਼ਬਦ ਇਟਸੈਲਫ ਆ ਕਿ ਬਈ ਧਿਆਨ ਨਾਲ ਬੋਲਿਓ, MA ਆ ਬੰਦਾ, MA ਕੀਤੀ ਹੋਈ ਆ ਇਹਨਾਂ ਨੇ।
ਹਾਂਜੀ ਹਾਂਜੀ,
ਸੋ ਕਿਸ ਸਬਜੈਕਟ ਦੇ ਵਿੱਚ ਤੁਸੀਂ ਮਾਸਟਰਸ ਕੀਤੀ?
ਇਹ ਮੈਂ ਪੰਜਾਬੀ 'ਚ ਹੀ ਕੀਤੀ MA।
Punjabi ਦੇ ਵਿੱਚ।
ਵੈਸੇ ਪਹਿਲਾਂ ਮੈਂ ਸਾਇੰਸ ਦਾ ਵਿਦਿਆਰਥੀ ਰਿਹਾ, BSc ਕੀਤੀ, BEd ਕੀਤੀ ਆ।
ਅੱਛਾ ਜੀ, ਹਾਂਜੀ
ਥੋੜ੍ਹਾ ਸਮਾਂ ਮੈਂ ਟੀਚਿੰਗ ਡਿਪਾਰਟਮੈਂਟ 'ਚ ਵੀ ਕੰਮ ਕੀਤਾ ਤੇ ਪਰ ਸਮਰਪਿਤ ਮੈਂ ਕਵੀਸ਼ਰੀ 'ਚ ਹੀ ਰਿਹਾ।
ਜੀ
ਮੈਂ ਮਤਲਬ 8ਵੀਂ 'ਚ ਸਾਂ ਜਦੋਂ ਕਵੀਸ਼ਰੀ ਵਿੱਚ ਆ ਗਿਆ ਤੇ ਕਵੀਸ਼ਰੀ ਦੇ ਨਾਲ ਨਾਲ ਹੀ ਮੈਂ ਸਾਰੀ ਪੜ੍ਹਾਈ ਕੀਤੀ ਆ।
ਜੀ, ਓਕੇ। ਕਿੰਨੇ ਕੁ ਸਾਲਾਂ ਦੀ ਉਮਰ ਸੀ ਜਦੋਂ ਤੁਸੀਂ
ਮੈਂ ਉਦੋਂ 12 ਕੁ ਸਾਲ ਦੀ।
ਕਵੀਸ਼ਰੀ ਗਾਉਣ ਲੱਗ ਗਏ ਸੀ?
ਹਾਂਜੀ,
ਕੋਈ ਕਰੈਕਟਰ ਹੁੰਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹਨੂੰ ਤੁਸੀਂ ਸੁਣਦੇ ਹੋਗੇ, ਉੱਥੋਂ ਫਿਰ ਤੁਹਾਨੂੰ ਜਿੱਦਾਂ ਬੱਚੇ ਉਸ ਆਰਟਿਸਟ ਦੀ ਨਕਲ ਕਰਦੇ ਨੇ, ਕਿੱਥੋਂ ਲੱਗੀ ਚੇਟਕ?
ਸਾਡੇ ਕਵੀਸ਼ਰੀ ਦੇ ਬਾਬਾ ਬੋਹੜ ਸ਼੍ਰੋਮਣੀ ਕਵੀਸ਼ਰ ਗਿਆਨੀ ਜੋਗਾ ਸਿੰਘ ਜੀ ਜੋਗੀ, ਜਿਨ੍ਹਾਂ ਨੇ ਤਕਰੀਬਨ 20 ਤੋਂ ਵੱਧ ਪੁਸਤਕਾਂ ਲਿਖੀਆਂ, 150 ਦੇ ਕਰੀਬ ਆਡੀਓ ਵੀਡੀਓ ਕੈਸਟਾਂ ਉਹਨਾਂ ਦੀਆਂ ਆਈਆਂ ਤੇ 70 ਸਾਲ ਉਹਨਾਂ ਨੇ ਇਹ ਸੇਵਾ ਕੀਤੀ ਇਤਿਹਾਸ ਰਾਹੀਂ।
ਹੂੰ
ਸਾਡੇ ਲਾਗੇ ਪਿੰਡ ਇੱਕ ਟੋਟੀਆਂ ਨਗਰ ਹੈ, ਉੱਥੇ ਹੋਲਾ ਮਹੱਲਾ ਦੀਵਾਨ ਲੱਗਦੇ ਸੀ 10 ਦਿਨ ਲਗਾਤਾਰ ਤੇ ਇੱਕ ਦੀਵਾਨ ਜਿਹੜਾ 3.5 3 ਘੰਟੇ ਦਾ ਮਤਲਬ ਦੀਵਾਨ ਹੁੰਦਾ ਸੀ। ਤੇ ਮੇਰਾ ਲਾਗੇ ਪਿੰਡ ਸੀ ਡੇਰਾ ਸਾਹਿਬ, ਗੁਰੂ ਨਾਨਕ ਸਾਹਿਬ ਦੇ ਜਿਹੜੇ ਵਡੇਰਿਆਂ ਦਾ ਪਹਿਲਾ ਪਿੰਡ ਆ, ਉੱਥੇ ਮੈਂ ਪੜ੍ਹਦਾ ਸਾਂ ਤੇ ਉਹ ਤਕਰੀਬਨ 4-5 ਕਿਲੋਮੀਟਰ ਦੀ ਦੂਰੀ ਤੇ ਆ ਟੋਟੀਆਂ ਤੋਂ, ਤੇ ਉਹ ਉੱਥੋਂ ਦੀ ਆਵਾਜ਼ ਜਿਹੜੀ ਉੱਥੇ ਸੁਣਦੀ ਸੀ।
ਜੀ ਜੀ,
ਅਸੀਂ ਦੋ ਜਣੇ ਮੇਰੇ ਨਾਲ ਮੁੰਡੇ ਹੋਰ ਸੀ, ਅਸੀਂ ਉਚੇਚਾ ਸਾਈਕਲਾਂ ਤੇ ਉਹਨਾਂ ਨੂੰ ਸੁਣਨ ਜਾਣਾ, 2-2 3-3 ਘੰਟੇ ਸੁਣਨਾ।
ਅੱਛਾ।
ਬਸ ਉਦੋਂ ਹੀ ਸ਼ੌਕ ਪੈਦਾ ਹੋ ਗਿਆ, ਉਦੋਂ ਫਿਰ ਕਵੀਸ਼ਰੀ ਚ ਆ ਗਿਆ।
ਜਿਹੜਾ ਕਿਉਂਕਿ ਤੁਸੀਂ ਤਰਨ ਤਾਰਨ ਉਸ ਏਰੀਏ ਨੂੰ ਬਿਲੋਂਗ ਕਰਦੇ ਹੋ ਔਰ ਉਹ ਏਰੀਏ ਦੇ ਵਿੱਚ ਤਾਂ ਉਹ ਬੀਜ ਆ ਸਿੱਖੀ ਦਾ, ਕਹਿੰਦੇ ਨੇ ਕਿ ਮੰਨੂ ਤੇਰੀ ਦਾਤਰੀ ਜਦੂਨ ਸਵਾਏ ਹੋਏ, ਮਤਲਬ ਉਹ ਜਗ੍ਹਾ ਦੇ ਵਿੱਚੋਂ ਉਹ ਜੜ੍ਹ ਆ ਗਈ ਬੇਸਿਕਲੀ, ਹੈ ਨਾ ਉਹਨਾਂ ਦਾ।
ਬਿਲਕੁਲ, ਅਸੀਂ ਮੈਨੂੰ ਦੋਨ ਸੋਏ। ਹਾਂਜੀ ਹਾਂਜੀ, ਬਿਲਕੁਲ।
ਤੇ ਪਰ ਕਈ ਵਾਰੀ ਘਰ ਦਾ ਮਾਹੌਲ ਇਹੋ ਜਿਹਾ ਹੁੰਦਾ ਗਾ ਕਿ ਅਸੀਂ ਬਹੁਤ ਦੁਨਿਆਵੀ ਤਰੀਕੇ ਦੇ ਨਾਲ ਸੋਚਦੇ ਆਂਗੇ। ਮਾਪੇ ਵੀ ਕੋਸ਼ਿਸ਼ ਕਰਦੇ ਨੇ ਕਿ ਯਾਰ ਤੂੰ ਕਾਕਾ ਕਿਹੜੇ ਚੱਕਰਾਂ ਦੇ ਵਿੱਚ ਪੈ ਗਿਆ, ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦੇ ਜਾਂ ਇਹਨਾਂ ਚੀਜ਼ਾਂ। ਇੱਦਾਂ ਦੇ ਚੈਲੰਜ ਤੁਸੀਂ ਵੀ ਫੇਸ ਕੀਤੇ ਅਰਲੀ ਦਿਨਾਂ ਦੇ ਵਿੱਚ?
ਨਹੀਂ, ਮੈਨੂੰ ਇੱਦਾਂ ਦਾ ਪਰਿਵਾਰ ਵੱਲੋਂ ਕੋਈ ਨਹੀਂ ਚੈਲੰਜ ਸੀ।
ਹੂੰ।
ਮੇਰਾ ਅਸਲ ਵਿੱਚ ਜਿਹੜਾ ਪਿਛੋਕੜ ਹੀ ਆ ਉਹ ਵੀ ਧਾਰਮਿਕ ਆ।
ਓਕੇ।
ਸਾਡੇ ਲਾਗੇ ਤੁਸੀਂ ਸੁਣਿਆ ਹੋਣਾ ਮੁੰਡਾ ਪਿੰਡ ਨਗਰ ਆ, ਮਹਾਂਪੁਰਸ਼ ਬਾਬਾ ਬਿਧੀ ਚੰਦ ਦੀ ਅਣਸਮਿੱਥ ਸੋਹਣੀਆਂ ਉਹਨਾਂ ਦੇ ਇੱਕ ਬ੍ਰਾਂਚ ਅੱਗੇ, ਤੇ ਉੱਥੇ ਬਾਬਾ ਲਛਮਣ ਸੋਹਣੀ ਮਹਾਂਪੁਰਸ਼ ਬਹੁਤ ਕਰਨੀ ਵਾਲੇ ਸੀ, ਬਹੁਤ ਬੰਦਗੀ ਭਗਤੀ ਵਾਲੇ।
ਜੀ ਜੀ ਜੀ। ਹੂੰ।
ਤੇ ਮੇਰੇ ਤੋਂ ਵੱਡੀਆਂ ਲੜਕੀਆਂ ਸਨ, ਬੱਚਾ ਕੋਈ ਨਹੀਂ ਸੀ, ਪੁੱਤਰ ਮਤਲਬ ਕੋਈ ਨਹੀਂ ਸੀ ਪਰਿਵਾਰ ਵਿੱਚ।
ਜੀ।
ਤੇ ਮੇਰੇ ਮਾਤਾ ਪਿਤਾ ਨੇ ਉਹਨਾਂ ਮਹਾਂਪੁਰਸ਼ਾਂ ਦੀ ਬਹੁਤ ਸੇਵਾ ਕੀਤੀ ਤੇ ਉਹਨਾਂ ਦੀ ਕਿਰਪਾ ਦੇ ਨਾਲ, ਉਹਨਾਂ ਦੀ ਅਰਦਾਸ ਨਾਲ ਮੇਰਾ ਜਨਮ ਹੋਇਆ ਤੇ ਉਹਨਾਂ ਹੀ ਮੇਰਾ ਨਾਮ ਗੁਰਮੁਖ ਸਿੰਘ ਰੱਖਿਆ। ਤੇ ਸ਼ੁਰੂ ਤੋਂ ਮੈਂ ਉਹਨਾਂ ਕੋਲ ਪਹਿਲਾਂ ਪਾਠ ਸਿੱਖਿਆ, ਅਖੰਡ ਪਾਠੀ ਬਣਿਆ।
ਹੂੰ।
ਤੇ ਮਾਹੌਲ ਹੀ ਇੱਦਾਂ ਦਾ ਘਰ ਦਾ ਬਹੁਤ ਧਾਰਮਿਕ ਸੀ ਤੇ ਮੈਨੂੰ ਸਗੋਂ ਘਰਦਿਆਂ ਤੇ ਕੋਈ ਰੋਕਿਆ ਨਹੀਂ ਵੀ ਤਗੜਾ ਹੋ ਕੇ ਕੰਮ ਕਰ ਦੂੰ।
ਤੁਸੀਂ ਮੈਂ ਨਾ ਜਦੋਂ ਤੁਹਾਨੂੰ ਫਸਟ ਟਾਈਮ ਜਦੋਂ ਮੈਂ Gurmakh Singh MA ਕਿਹਾ, ਉੱਥੇ ਮੇਰੇ ਦਿਮਾਗ ਦੇ ਵਿੱਚ ਇੱਕ ਚੀਜ਼ ਚੱਲ ਰਹੀ ਹੈਗੀ ਕਿ ਇੱਕ ਬੰਦਾ ਜਿਹੜਾ ਇੱਕ ਜਿਹੜੀ ਪੜ੍ਹਾਈ, ਜਿਹੜੀ ਕਿਤਾਬੀ ਪੜ੍ਹਾਈ ਸਾਨੂੰ ਦਿੱਤੀ ਜਾਂਦੀ ਆ, ਉਸ ਦੇ ਵਿੱਚ ਪੜ੍ਹਾਈ ਕਰਦਾ, ਉਸ ਤੋਂ ਬਾਅਦ ਉਹ ਧਾਰਮਿਕ ਬਿਰਤੀ ਵਾਲਾ ਵੀ ਹੁੰਦਾ, ਤਾਂ ਉਹ ਕਿਤੇ ਨਾ ਕਿਤੇ ਧਾਰਮਿਕ, ਕਿਉਂਕਿ ਜਦੋਂ ਅਸੀਂ ਧਰਮ ਨੂੰ ਦੇਖਦੇ ਆਂਗੇ ਤਾਂ ਉੱਥੇ ਇਹ ਹੈ ਕਿ ਇੱਕ ਅੰਨੀ ਸ਼ਰਧਾ ਕਹਿ ਲਓ ਜਾਂ ਇੱਕ ਵਿਸ਼ਵਾਸ ਹੁੰਦਾ, ਚਾਹੇ ਉਹ ਇੱਕ ਪਾਸੇ ਫਿਰ ਜਦੋਂ ਬੰਦਾ ਇੱਕ ਕਿਤਾਬੀ ਪੜ੍ਹਾਈ ਵੀ ਪੜ੍ਹਦਾ ਗਾ ਤਾਂ ਉਹ ਥੋੜ੍ਹਾ ਜਿਹਾ ਫਿਲੋਸਫੀ ਵਾਲੇ ਪਾਸੇ ਨੂੰ ਵੀ ਚੱਲ ਜਾਂਦਾ। ਉਹ ਆਫ ਕੋਰਸ ਤੁਹਾਡੀ ਲਾਈਫ ਦੇ ਵਿੱਚ ਵੀ ਹੋਇਆ ਹੋਣਾ। ਤੁਹਾਡੀ ਇੰਨੀ ਲੰਬੀ ਜਿਹੜੀ 12 ਸਾਲ ਦੀ ਉਮਰ ਤੋਂ ਅੱਜ ਤੱਕ ਦੀ ਜਰਨੀ ਦੇ ਵਿੱਚ ਜਦੋਂ ਤੁਸੀਂ ਆਪਣੇ ਅੱਗੇ ਬੈਠੀ ਸੰਗਤ ਨੂੰ ਦੇਖਦੇ ਹੋ, ਉਹ ਸੰਗਤ ਦਾ ਜਿਹੜਾ ਤੁਹਾਡੇ ਵੱਲੋਂ ਡਿਲੀਵਰ ਕੀਤੇ ਗਏ ਕੰਟੈਂਟ, ਜਿਹੜਾ ਵੀ ਤੁਸੀਂ ਇਨਫੋਰਮੇਸ਼ਨ ਡਿਲੀਵਰ ਕਰਦੇ ਹੋ ਕਵੀਸ਼ਰੀ ਰਾਹੀਂ, ਉਹਦਾ ਅਸਰ ਵੱਧ ਘੱਟ ਰਿਹਾ ਕਿਤੇ? ਜਾਂ ਜਿੱਦਾਂ ਮੈਂ ਮੇਰੇ ਸਵਾਲ ਪੁੱਛਣ ਦਾ ਕਾਰਨ ਹੈ ਕਿ ਫੋਨ ਵੀ ਨੇ ਸਾਡੇ ਕੋਲ ਨਾ, ਫੋਨ ਸਾਨੂੰ ਡਿਸਟਰਬ ਕਰਦੇ ਨੇ ਜਾਂ ਅਸੀਂ ਫੋਨ ਵੱਲ ਧਿਆਨ ਦੇਣ ਲੱਗ ਜਾਂਦੇ ਹਾਂ। ਇੱਕ ਸਮਾਂ ਉਹ ਵੀ ਸੀਗਾ ਕਿ ਜਦੋਂ ਕਵੀਸ਼ਰੀ ਸੁਣਦਾ ਸੀ ਤਾਂ ਬੰਦੇ ਦਾ ਜੀਅ ਕਰਦਾ ਸੀਗਾ ਕਿ ਮੈਂ ਹੁਣੀ ਜੰਗ ਤੇ ਚਲਾ ਜਾਵਾਂ ਜਾਂ ਧਰਮ ਦੇ ਲਈ ਕੁਝ ਵੀ ਕਰ ਮਰਾਂ।
ਹੂੰ ਹੂੰ
ਉਹ ਜਿਹੜਾ ਮਾਹੌਲ ਤੁਹਾਡੇ ਅੱਗੇ ਸਿਰਜਿਆ ਜਾਂਦਾ ਜਦੋਂ ਤੁਸੀਂ ਪ੍ਰੈਜ਼ੈਂਟ ਕਰਦੇ ਹੋ ਆਪਣੀ ਸਕਿੱਲ ਨੂੰ ਜਾਂ ਆਪਣੀ ਕਲਾ ਨੂੰ, ਉਹਦੇ ਵਿੱਚ ਕੋਈ ਚੇਂਜ ਜਦੋਂ ਤੁਸੀਂ ਐਜ ਏ ਸਿੱਖ ਸੋਚਦੇ ਹੋ?
ਨਹੀਂ, ਉਹ ਫਰਕ ਤੇ ਪਿਆ ਵਾ।
ਪਿਆ ਉਸ ਚੀਜ਼ ਦਾ।
ਪੁਰਾਣੇ ਸਮੇਂ ਨਾਲੋਂ ਤਾਂ ਬਹੁਤ ਜ਼ਿਆਦਾ ਪਿਆ ਫਰਕ। ਜਿਵੇਂ ਟੈਕਨੋਲੋਜੀ ਆ ਗਈ ਆ ਨਾ, ਜੇ ਉਦੋਂ ਪਿਛਲੇ ਸਮੇਂ 'ਚ ਕੋਈ ਨਹੀਂ ਸੀ, ਮਤਲਬ ਨਾ ਰਿਕਾਰਡਿੰਗ ਸੀ ਕੋਈ। ਤੇ ਜਦੋਂ ਅਸੀਂ ਜਾਂਦੇ ਸਾਂ, ਸਾਡੇ ਪਿਤਾ ਜੀ ਜੋਗੀ ਸਾਹਿਬ, ਜਿਨ੍ਹਾਂ ਦੇ ਨਾਲ ਮੈਂ ਸੇਵਾ ਕੀਤੀ ਆ, ਤੇ 40-40, 50 ਕਿਲੋਮੀਟਰ ਤੋਂ ਲੋਕੀ ਉਚੇਚਾ ਸੁਣਨ ਵਾਸਤੇ ਆਉਂਦੇ ਸੀ ਵੀ ਜਥਾ ਆਇਆ ਜੀ। ਤੇ ਹੁਣ ਤੇ ਆਹ ਮਾਈਕ, ਸਾਡੇ ਕੋਲ ਮੋਬਾਈਲ ਵਿੱਚ ਸਭ ਕੁਝ ਆ, ਇਸ ਕਰਕੇ ਉਹ ਇੰਟਰਸਟ ਤੇ ਘਟਿਆ। ਪਰ ਇਹ ਆ ਵੀ ਜਿਹੜੇ ਚੰਗੇ ਵਧੀਆ ਕੰਮ ਕਰਨ ਵਾਲੇ ਆ, ਉਹਨਾਂ ਦਾ ਅਜੇ ਵੀ ਮਾਣ ਸਤਿਕਾਰ ਹੈ, ਉਹਨਾਂ ਨੂੰ ਲੋਕ ਸੱਦਦੇ ਆ, ਪੈਸੇ ਵੀ ਰੱਜ ਦਿੰਦੇ ਆ ਉਹਨਾਂ ਨੂੰ, ਇੱਦਾਂ ਦੀ ਗੱਲ ਨਹੀਂ, ਕੰਮ ਵੀ ਚੱਲਦਾ। ਪਰ ਉਹ ਜਿਵੇਂ ਉਹ ਪਹਿਲਾਂ ਸੀ ਪਿਆਰ, ਜਿੱਦਾਂ ਮਤਲਬ ਖਿੱਚ, ਉਹ ਓਨੀ ਤੇ ਨਹੀਂ ਹੁਣ, ਪਕੜ ਓਨੀ ਨਹੀਂ ਰਹੀ। ਇਹ ਤੇ ਸੱਚਾਈ ਹੈ।
ਮੇਰੇ ਆਪਣਾ ਬਚਪਨ ਯਾਦ ਆ ਕਿ ਅਸੀਂ ਪਰਾਲੀ ਤੇ ਬੈਠੇ ਕਿੰਨੀ ਪਰਾਲੀ ਦੇ ਨੜ ਖਾ ਜਾਂਦੇ ਸੀਗੇ, ਨਾਲ ਕਵੀਸ਼ਰੀ ਸੁਣੀ ਜਾਂਦੇ ਸੀ। ਸੋ ਉਹੀ ਇੱਕ ਸਾਡੇ ਕੋਲ ਹੁੰਦਾ ਸੀ ਹੱਥ, ਉੱਤੇ ਚੱਲਦੇ ਰਹਿੰਦੇ। ਤੇ ਪਰ ਉਦੋਂ ਜਦੋਂ ਮੈਂ ਉਸ ਜ਼ੋਨ ਨੂੰ, ਉਸ ਟਾਈਮ ਨੂੰ ਦੇਖਾਂ ਤਾਂ ਬਹੁਤ ਸਾਰੇ ਯੰਗ ਜਾਂ ਬੱਚੇ ਹੁੰਦੇ ਸੀਗੇ ਅੱਗੇ, ਤੁਹਾਡੇ ਅੱਗੇ ਪੰਡਾਲ ਦੇ ਵਿੱਚ। ਹਾਂ, ਹੁਣ ਜਦੋਂ ਤੁਸੀਂ ਕੰਪੇਅਰ ਕਰਦੇ ਹੋ ਗਿਣਤੀ, ਉਹ ਹੈ ਬੱਚਿਆਂ ਦੀ ਜਾਂ ਘੱਟ ਆ?
ਇਹ ਤੁਹਾਡੇ ਦੋਵੇਂ ਗੱਲਾਂ ਮੈਂ ਜਵਾਬ ਦਿੰਦਾ ਵੀ ਅੱਜ ਸਾਡੇ ਕੋਲ ਸੰਗਮਰਮਰ ਅਸੀਂ ਲਾ ਲਏ, ਸੋਨਾ ਵੀ ਲਾ ਲਿਆ, ਗੁਰਦੁਆਰਿਆਂ ਨੂੰ ਕਰੋੜਾਂ ਦੀ ਜਾਇਦਾਦ ਸ਼ਿੰਗਾਰ ਲਿਆ, ਬਹੁਤ ਕੁਝ ਕਰ ਲਿਆ, ਪਰ ਉਹ ਗੁਰਦੁਆਰੇ ਰਹਿ ਗਏ ਸਾਡੇ ਕੋਲ ਬਹਿਣ ਵਾਲੇ, ਜਿਹੜੇ ਦਿਲੋਂ ਸੁਣਨ ਵਾਲੇ ਜਿਹੜੇ ਆ ਨਾ, ਉਹ ਰਹਿ ਗਏ ਬਹੁਤ ਥੋੜ੍ਹੇ। ਜੀ। ਤੇ ਉਦੋਂ ਜਿਵੇਂ ਤੁਸੀਂ ਕਿਹਾ ਵੀ ਉਦੋਂ ਪਰਾਲੀਆਂ ਵਿਛੀਆਂ ਹੁੰਦੀਆਂ ਸੀ, ਬਹਿਣ ਨੂੰ ਕੋਈ ਜਗ੍ਹਾ ਨਹੀਂ ਹੁੰਦੀ, ਪਤਾ ਨਹੀਂ ਕਿੱਥੋਂ ਭੀੜਾਂ ਇਕੱਠੀਆਂ ਹੋ ਜਾਂਦੀਆਂ, ਉਹ ਸੁਣਦੇ ਸੀ, ਕੋਈ ਚੀਜ਼ ਤੇ ਦੂਜੇ ਤੁਹਾਡੇ ਸਵਾਲ ਦਾ ਜਵਾਬ ਇਹ ਆ ਵੀ ਹੁਣ ਸਾਨੂੰ ਬਜ਼ੁਰਗ ਹੀ ਦਿਸਦੇ ਆ ਦੀਵਾਨਾਂ 'ਚ, ਨੌਜਵਾਨ ਤੇ ਕਿਤੇ 2-4% ਹੀ ਮਤਲਬ ਹੈਗੇ ਉਹਨਾਂ ਦਾ ਇੰਟਰਸਟ।
ਗੱਦੇ ਤੇ ਬਿਠਾ ਦਈਏ ਤਾਂ ਵੀ।
ਬਾਕੀ
ਮੈਂ ਫਿਲਾਸਫੀ ਸ਼ਬਦ ਇਸ ਲਈ ਯੂਜ਼ ਕੀਤਾ ਸੀਗਾ ਕਿ ਤੁਸੀਂ ਅਜੇ
ਬਾਕੀ ਹਾਲਾਂ ਇਹ ਆ ਵੀ ਮੈਂ ਇਹ ਆ ਵੀ ਥੋੜ੍ਹਾ ਜਿਹਾ ਇਤਿਹਾਸ ਪੇਸ਼ਕਾਰੀ 'ਚ ਵੀ ਕੁਝ ਗੱਲਾਂ, ਕੁਝ ਸਾਡੇ ਜਿਹੜੇ ਪੁਰਾਤਨ ਸੀ ਰੂੜ੍ਹੀਵਾਦੀ ਜਾਂ ਹਰ ਚੀਜ਼ ਨੂੰ ਕਰਾਮਾਤ ਦੇ ਨਾਲ ਹੀ ਜੋੜ ਕੇ ਕਰਨਾ, ਅੰਨ੍ਹੀ ਸ਼ਰਧਾ ਦੀ ਜਿਵੇਂ ਤੁਸੀਂ ਗੱਲ ਕਰਦੇ, ਤੇ ਮੈਂ ਜੋ ਜ਼ਿੰਦਗੀ 'ਚ ਸਮਝਿਆ ਵੀ ਗੁਰੂ ਸਾਹਿਬਾਂ ਨੇ ਸਾਨੂੰ ਦੋਵੇਂ ਚੀਜ਼ਾਂ ਦਿੱਤੀਆਂ। ਸਾਨੂੰ ਸ਼ਰਧਾ ਵੀ ਦਿੱਤੀ ਆ ਗਿਆਨ ਤਰਕ ਵੀ ਦਿੱਤਾ।
ਤੇ ਤਰਕ,
ਇਹ ਦੋਵਾਂ ਦਾ ਬੈਲੈਂਸ ਬਣਾ ਕੇ ਜਦੋਂ ਅਸੀਂ ਚੱਲਾਂਗੇ, ਉਦੋਂ ਹੀ ਅਸੀਂ ਸਹੀ ਮਤਲਬ ਪ੍ਰਚਾਰ ਕਰ ਸਕਾਂਗੇ। ਕਿਉਂਕਿ ਅੰਨ੍ਹੀ ਸ਼ਰਧਾ ਜਿਹੜੀ ਆ ਬੰਦੇ ਨੂੰ ਅੰਧ ਵਿਸ਼ਵਾਸੀ ਬਣਾਉਂਦੀ ਆ। ਕੱਲਾ ਜਿਹੜਾ ਗਿਆਨ ਉਹ ਨਾਸਤਿਕ ਬਣਾ ਦਿੰਦਾ। ਤਰਕ ਨਾਲ ਹੀ ਹਰ ਬੰਦਾ, ਤੇ ਧਰਮ 'ਚ ਤਰਕ ਨਹੀਂ ਚੱਲਦਾ, ਧਰਮ 'ਚ ਸ਼ਰਧਾ ਵੀ ਜ਼ਰੂਰੀ ਆ। ਇਹ ਦੋਵਾਂ ਦਾ ਸੁਮੇਲ ਬਣਾ ਕੇ ਕੋਈ ਗੁਰੂ ਸਾਹਿਬ ਕੋਲੋਂ ਇਹ ਅਰਦਾਸ ਕਰਦੇ ਆ ਨਾ, ਵਿਵੇਕ ਬੁੱਧੀ। ਵਿਵੇਕ ਬੁੱਧੀ ਦਾ ਮਤਲਬ ਇਹੋ ਆ ਗਿਆਨ, ਅਸੀਂ ਮਤਲਬ ਵੀ ਅਸੀਂ ਜਿੱਥੇ ਮੱਥਾ ਟੇਕਦੇ ਹਾਂ, ਸਾਨੂੰ ਪਤਾ ਹੋਵੇ ਵੀ ਉਹ ਮੱਥਾ ਟੇਕਣ ਯੋਗ ਹੈ ਜਾਂ ਕਿਤੇ ਪਖੰਡੀ ਨੂੰ ਪੂਜੀ ਜਾ ਰਹੇ। ਮਤਲਬ ਉਹ ਦੋਵੇਂ ਚੀਜ਼ਾਂ ਦਾ ਸੁਮੇਲ ਲੈ ਕੇ ਜੋ ਚੱਲਾਂਗੇ ਤੇ ਸਿਆਣੇ ਬੰਦੇ ਜਿਹੜੇ ਆ ਉਹ ਸਮਝਦੇ ਹੀ ਆ। ਤੇ ਬਾਕੀ ਸਮੇਂ ਦੇ ਲਿਹਾਜ਼ ਨਾਲ ਫਰਕ ਤੇ ਪਿਆ, ਇਹ ਤੇ ਜੋ ਤੁਹਾਡਾ ਸਵਾਲ ਉਹਦਾ ਜਵਾਬ ਤੇ ਇਹੀ ਸਹੀ ਹੈ।
ਜੀ। ਅੱਛਾ, ਤੁਸੀਂ ਹੁਣ ਆਸਟ੍ਰੇਲੀਆ ਆਏ ਹੋਗੇ, ਤੁਸੀਂ ਐਡੀਲੇਡ ਦੇ ਵਿੱਚ ਆਏ ਹੋ, ਸਾਡੀ ਇਸ ਇੱਥੋਂ ਦੀ ਧਰਤੀ ਤੇ ਬੈਠੇ ਹੋਗੇ, ਤੇ ਇਸ ਤੋਂ ਪਹਿਲਾਂ ਤੁਸੀਂ ਮੈਲਬਰਨ ਤੋਂ ਆ ਰਹੇ ਹੋ ਮੇਰੇ ਖਿਆਲ ਨਾਲ।
ਹਾਂਜੀ, ਮੈਂ
ਸੋ ਕਿੱਦਾਂ ਦਾ ਚੱਲ ਰਿਹਾ ਤੁਹਾਡਾ ਪੂਰਾ ਟੂਰ ਇੱਥੇ?
ਠੀਕ ਆ ਪਰ ਗੱਲ ਫਿਰ ਉਹ ਜਵਾਬ ਉਹ ਆ ਜਾਂਦਾ ਵੀ ਉਹ ਓਨਾ ਇੰਟਰਸਟ ਨਹੀਂ ਜਿਵੇਂ ਚਾਹੀਦਾ।
ਜੀ। ਸੰਗਤ।
ਅਸੀਂ ਕੁਝ ਬਾਅਦ ਦੂਜੇ ਮੁਲਕਾਂ 'ਚ ਵੀ ਗਏ ਆ, ਜਿਵੇਂ ਯੂਰਪ ਵਾ, ਉੱਥੇ ਦਾ ਮਾਹੌਲ ਕੁਝ ਹੋਰ ਆ, ਕੈਨੇਡਾ 'ਚ ਹੋਰ ਆ, ਇੰਗਲੈਂਡ ਦਾ ਹੋਰ ਆ, ਤੇ ਇੱਥੇ ਕੁਝ ਘੱਟ ਲੱਗਿਆ।
ਕਿੰਨੀ ਕੁ ਦੂਰ ਲੱਗਦਾ ਸਾਡਾ ਆਸਟ੍ਰੇਲੀਆ ਜ਼ਿਆਦਾ? ਮਤਲਬ ਇਹਦੇ ਮੇਰੇ ਕੋਲ ਤੁਹਾਡਾ ਇਹ ਸਵਾਲ ਹੀ ਬਣੂਗਾ, ਉਹਦਾ ਮੈਂ ਜਵਾਬ ਵੀ ਦੇਣ ਦੀ ਕੋਸ਼ਿਸ਼ ਕਰੂੰਗਾ ਤੁਹਾਨੂੰ। ਕਿੰਨੀ ਕੁ ਦੂਰ ਆ ਅਸੀਂ ਉਹ ਯੂਰਪ ਜਾਂ ਅਮਰੀਕਾ ਵਾਲੇ ਲੋਕਾਂ ਨਾਲੋਂ, ਜਦੋਂ ਸੰਗਤ ਦੇ ਰੂਪ ਚ ਦੇਖਦੇ ਹੋ?
ਉਹਨਾਂ ਨਾਲੋਂ ਅੱਧ ਚ ਲਾ ਲਓ ਤੁਸੀਂ, ਅੱਧ 'ਚ।
ਅੱਧ ਕੁ ਚ ਬੈਠੇ। ਹਾਂ, ਮੇਰੇ ਖਿਆਲ ਦੇ ਵਿੱਚ ਪਹਿਲੀ ਜਨਰੇਸ਼ਨ ਆ ਜੀ ਸਾਡੀ ਇੱਥੇ ਔਰ ਬਹੁਤ ਸਾਰਾ ਕੰਮ ਕਰਨਾ ਸੀ।
ਹਾਂ, ਤੇ ਤੁਹਾਡੇ ਨਾਲੋਂ ਤੁਹਾਡੇ ਗੁਆਂਢੀ ਹੈਗਾ ਨਿਊਜ਼ੀਲੈਂਡ, ਉਹ ਤੁਹਾਡੇ ਨਾਲੋਂ ਮੈਨੂੰ ਬੈਟਰ ਲੱਗਾ ਇੱਥੋਂ ਨਾਲੋਂ ਥੋੜ੍ਹਾ ਜਿਹਾ।
ਹਾਂਜੀ, ਨਹੀਂ ਜੀ, ਨੋ ਡਾਊਟ ਉੱਥੇ ਨਿਊਜ਼ੀਲੈਂਡ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਬਹੁਤ ਪਹਿਲੇ ਸ਼ੁਰੂ ਹੋ ਗਈਆਂ ਸੀ ਤੇ ਹਾਂ, ਲੋਕ ਪਹਿਲਾਂ ਆਏ ਸੀ ਔਰ ਇੱਥੇ
ਹਾਂ, ਜਾਂ ਪਹਿਲਾਂ ਲੋਕ ਆਏ ਆ ਜਾਂ ਕੋਈ ਇੱਥੇ ਸਟੂਡੈਂਟਸ ਹੀ ਆਏ ਜ਼ਿਆਦਾ, ਥੋੜ੍ਹਾ ਜਿਹਾ ਇਹ ਵੀ ਫਰਕ ਰਹਿੰਦਾ।
ਜਿਹੜਾ ਪਹਿਲਾ ਬੈਚ ਆਇਆ ਸੀ ਸਾਡੇ ਸ਼ਹਿਰ ਦੇ ਵਿੱਚ ਜਾਂ ਸਾਡੇ ਦੇਸ਼ ਦੇ ਵਿੱਚ, ਉਹ ਜ਼ਿਆਦਾ ਆਏ ਸੀਗੇ ਮਲੇਸ਼ੀਆ ਤੋਂ ਸਿੱਖ।
ਹਾਂਜੀ,
ਤੇ ਉਹ ਮਲੇਸ਼ੀਅਨ ਸਿੱਖ ਦਾ ਇੱਕ ਜਿਹੜਾ ਲਾਈਫ ਸਟਾਈਲ ਹੈਗਾ, ਸਿੱਖੀਜ਼ਮ ਨੂੰ ਹੋਰ ਤਰੀਕੇ ਨਾਲ ਦੇਖਦਾ ਉਹ।
ਹਾਂ, ਉਹ ਹੋਰ ਤਰੀਕੇ ਨਾਲ ਉੱਥੇ
ਤੇ ਜਿਹੜਾ ਫਸਟ ਬੈਚ ਆ ਉਹਨੂੰ ਮੇਰੇ ਖਿਆਲ 15 ਕੁ ਸਾਲ ਹੋਏ ਨੇ ਅਜੇ, ਤੇ ਉਹਨਾਂ ਨੇ ਲਾਈਫ ਸੈਟਲਮੈਂਟ ਕੀਤੀ ਆ। ਹੁਣ ਸੁੱਖ ਨਾਲ ਗੁਰਦੁਆਰਾ ਸਾਹਿਬਾਨ ਬਣ ਰਹੇ ਨੇ ਅਲੱਗ-ਅਲੱਗ, ਹਰ ਇੱਕ ਗੁਰਦੁਆਰਾ ਸਾਹਿਬ ਦੀ ਇੱਕ ਆਪਣੀ ਇੱਕ ਇਤਿਹਾਸ ਤੇ ਜਰਨੀ ਹੁੰਦੀ ਹੈਗੀ, ਦ ਵੇ ਆਫ ਜਿੱਦਾਂ ਉਹ ਧਰਮ ਨੂੰ ਦੇਖਦੇ ਨੇ। ਤੁਸੀਂ ਜਿਉਂ ਜਿਉਂ ਆਉਂਦੇ ਰਹੋਗੇ, ਅਸੀਂ ਵੀ ਕੋਸ਼ਿਸ਼ ਕਰਾਂਗੇ ਔਰ ਬੇਨਤੀ ਵੀ ਕਰਾਂਗੇ ਕਿ ਵੱਧ ਤੋਂ ਵੱਧ ਇੱਦਾਂ ਦੀਆਂ ਵੰਨਗੀਆਂ ਦੇ ਵੱਲ ਧਿਆਨ ਦੇਣ ਲੋਕ।
ਉਹ ਦੂਜੀ ਇਹ ਆ ਵੀ ਮੈਂ ਸੱਚਾਈ ਉਹ ਮੂੰਹ ਤੇ ਆ ਜਾਂਦੀ, ਨਾ ਚਾਹੁੰਦਿਆਂ ਵੀ ਕਈ ਵਾਰ ਕਰਨੀ ਬੰਦਾ ਨਹੀਂ ਚਾਹੁੰਦਾ।
ਜੀ ਨਹੀਂ ਨਹੀਂ, ਬਿਲਕੁਲ
ਸਾਡੀ ਕੌਮ ਦੀ ਤਰਾਸਦੀ ਇੱਕ ਹੋਰ ਨੌਜਵਾਨੀ ਸਾਡੀ ਜਿਹੜੀ ਪਿੱਛੇ ਹਟਣ ਦਾ ਕਾਰਨ ਇਹ ਵੀ ਹੈ, ਸਾਡੇ ਗੁਰਦੁਆਰਿਆਂ ਦੇ ਝਗੜੇ ਬੜੇ, ਕਮੇਟੀਆਂ ਦੇ ਝਗੜੇ, ਪੰਜਾਬ 'ਚ ਵੀ ਸਾਰੀ ਦੁਨੀਆ, ਕਿਤੇ ਦੁਨੀਆ ਦੇ ਕਿਸੇ ਦੇਸ਼ ਚੱਲ ਜਾਓ, ਅਸੀਂ ਪ੍ਰਧਾਨਗੀਆਂ ਵਾਸਤੇ ਸਾਡੀਆਂ ਪੱਗਾਂ ਲਹਿੰਦੀਆਂ, ਕਈ ਕੁਝ ਹੁੰਦਾ, ਕੇਸ ਚੱਲਦੇ ਆ ਅਦਾਲਤਾਂ ਵਿੱਚ।
ਜੀ। ਹਾਂਜੀ ਜੀ। ਹੂੰ।
ਅਸੀਂ ਉਹ ਇਹਨਾਂ ਗੱਲਾਂ ਨੇ ਜਿਹੜੀ ਨੌਜਵਾਨੀ ਉਹਨੂੰ ਵੀ ਇਹ ਸਾਨੂੰ ਕੀ ਸਿੱਖਿਆ ਦੇਣਗੇ ਵੀ ਸਾਨੂੰ ਗੁਰੂ ਘਰੋਂ ਕੀ ਮਿਲੂਗਾ, ਜਦੋਂ ਅਸੀਂ ਇੱਥੋਂ ਸ਼ਾਂਤੀ ਲੈਣ ਵਾਸਤੇ ਆਉਂਦੇ ਹਾਂ, ਇੱਥੇ ਇੱਕ ਦੂਜੇ ਨੂੰ ਗਾਲਾਂ ਗਲੋਚ ਹੁੰਦੀਆਂ, ਪੱਗਾਂ ਲਹਿੰਦੀਆਂ, ਮਤਲਬ ਇਹਨਾਂ ਚੀਜ਼ ਜਦੋਂ ਆਪਾਂ ਚੌਧਰ ਦੀ ਖਾਤਰੀ ਕਰਾਂਗੇ, ਮੈਂ ਪ੍ਰਧਾਨ ਬਣਨਾ, ਮੈਂ ਸਕੱਤਰ ਬਣਨਾ, ਹਾਂਜੀ, ਮੇਰਾ ਕਬਜ਼ਾ ਚਾਹੀਦਾ, ਉਹ ਜਦੋਂ ਕਬਜ਼ੇ ਦੀ ਭਾਵਨਾ ਆਉਂਦੀ ਉਹ ਉਦੋਂ ਕੰਮ ਖਰਾਬ ਹੁੰਦਾ।
ਨਹੀਂ ਮੈਂ ਬਿਲਕੁਲ
ਹੁਣ ਮੈਂ ਨਿਊਜ਼ੀਲੈਂਡ ਦੀ ਗੱਲ ਕੀਤੀ ਆ, ਜਿੰਨੇ ਦੇਸ਼ ਮੈਂ ਵੇਖੇ ਆ, ਯੂਰਪ ਸਾਰਾ ਘੁੰਮਿਆ, ਬਾਕੀ ਦੇਸ਼ਾਂ 'ਚ ਵੀ ਗਏ ਆ, ਇੱਥੇ ਵੀ ਆਏ ਆ, ਉੱਥੇ ਦਾ ਮਾਹੌਲ ਪਤਾ ਨਹੀਂ ਚੰਗੇ ਪ੍ਰਬੰਧ ਕਰਕੇ ਇੱਕੋ ਇੱਕ ਸੱਜਣਾ ਸਰਦਾਰ ਦਲਜੀਤ ਸਿੰਘ, ਉਹਨਾਂ ਦੇ ਨਾਲ ਉਹ ਸਾਰੀ ਟੀਮ ਜਿੰਨੇ ਹੈਗੇ ਆ ਬੰਦੇ, ਉਹਨਾਂ 'ਚ ਇੰਨੀ ਏਕਤਾ, ਉਹ ਰਲ ਕੇ ਹੀ ਗੱਲ ਕਰਦੇ।
ਜੀ। ਹਾਂਜੀ। ਹੂੰ ਜੀ
ਸਰਕਾਰ ਦੇ ਕੋਲੋਂ, ਗੌਰਮੈਂਟ ਦੇ ਕੋਲੋਂ ਪਤਾ ਨਹੀਂ ਕਿੰਨਾ ਕੁ ਪੈਸਾ ਲਾ ਕੇ ਉਹਨਾਂ ਗੁਰਦੁਆਰੇ ਗਰਾਊਂਡਾਂ ਬਣਾ ਲਈਆਂ, ਸਭ ਕੁਝ ਕਰ ਲਿਆ।
ਜੀ।
ਇੱਥੋਂ ਤੱਕ ਕਿਚਨ ਗੁਰੂ ਘਰ ਦੀ ਉਹ ਸਰਕਾਰ ਪੈਸਾ ਲਾ ਕੇ ਕਰ ਰਹੀ ਹੈ ਤੇ ਉਹ ਹੋਰ ਆਪਣੀ ਕਮਿਊਨਿਟੀ ਵਾਸਤੇ ਬਹੁਤ ਕੁਝ ਉਹਨਾਂ ਨੇ ਕੀਤਾ ਤੇ ਬਹੁਤ ਵਧੀਆ ਮੈਨੂੰ ਚੰਗਾ ਲੱਗਾ ਵੀ ਦੂਸਰੀ ਕਮਿਊਨਿਟੀ ਵਿੱਚ ਵੀ ਆਪਣਾ ਨਾਮ ਪੈਦਾ ਕਰਨਾ ਸਿੱਖ ਕੌਮ ਦਾ, ਤੇ ਆਪਣਾ ਵੀ ਕਿਸੇ ਨੂੰ ਲੋੜ ਹੋਵੇ ਕਿਸੇ ਕਿਸੇ ਕਿਸਮ ਦੀ, ਉਹਦੀ ਉਹਨਾਂ ਦੇ ਮਦਦ ਕਰਨੀ।
ਨਜ਼ਰੀਆ। ਹਾਂਜੀ ਹਾਂਜੀ ਹਾਂਜੀ
ਤੇ ਜੇ ਚੰਗੇ ਅੱਗੇ ਪ੍ਰਬੰਧਕ ਆ ਜਾਣ ਤੇ ਉਹਦੇ ਨਾਲ ਬੜਾ ਫਰਕ ਪੈਂਦਾ।
ਜੀ, ਕੋਸ਼ਿਸ਼ ਕਰਾਂਗੇ ਜੀ। ਐਡੀਲੇਡ ਵਾਲਿਓ, ਆਪਾਂ ਨੇ ਬਹੁਤ ਸਾਰੀ ਕੋਸ਼ਿਸ਼ ਕਰਨੀ ਹੈਗੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸੋਹਣੀ ਜਿਹੜੀ ਕੋਈ ਵੀ ਜਿਸ ਤਰ੍ਹਾਂ ਤੁਸੀਂ ਇੱਥੇ ਆਏ ਹੋ, ਜਿੰਨੇ ਵੀ ਜਥੇ ਆਉਂਦੇ ਨੇ, ਉਹ ਅਸਲ 'ਚ ਜਿਸ ਵੀ ਸ਼ਹਿਰ ਦੇ ਵਿੱਚ ਜਾਂ ਜਿਸ ਵੀ ਗੁਰਦੁਆਰਾ ਸਾਹਿਬ 'ਚ ਜਾਂਦੇ ਨੇ, ਉੱਥੋਂ ਦੀ ਇੱਕ ਪਿਕਚਰ, ਇੱਕ ਤਸਵੀਰ ਲੈ ਕੇ ਜਾਂਦੇ ਨੇ ਔਰ ਪੂਰੀ ਦੁਨੀਆ ਦੇ ਵਿੱਚ ਉਸ ਦੀ ਜਿਹੜੀ ਖੁਸ਼ਬੋਈ ਆ, ਜਿਹੜੀ ਉਸ ਦੀ ਜਿਹੜੀ ਚਰਚਾ ਉਹ ਕਰਦੇ ਨੇ, ਜਿਸ ਤਰ੍ਹਾਂ ਤੁਸੀਂ ਦਲਜੀਤ ਸਿੰਘ ਹੋਰਾਂ ਦੀ ਗੱਲ ਕੀਤੀ ਹੈ।
ਬਿਲਕੁਲ।
ਸੋ ਇਹ ਮੇਰੇ ਖਿਆਲ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਉਹ ਹੁੰਦੀ ਹੈਗੀ ਕਿ ਤੁਹਾਨੂੰ ਪਤਾ ਲੱਗ ਰਿਹਾ ਕਿ ਤੁਹਾਡਾ ਕੰਮ ਹੋ ਰਿਹਾ ਔਰ ਦੁਨੀਆ ਦੇ ਪੱਧਰ ਦੇ ਉੱਪਰ ਤੁਸੀਂ ਮੈਸੇਂਜਰ ਦੀ ਤਰ੍ਹਾਂ ਕੰਮ ਕਰਦੇ ਹੋ। ਗੁਰੂ ਸਾਹਿਬਾਂ ਦੀ ਜਰਨੀ ਹੈਗੀ ਜਿਹੜੀ ਸਾਡੀ ਦਸੇ ਗੁਰੂ ਸਾਹਿਬਾਨਾਂ ਦੀ, ਸੋ ਜਿਹੜਾ ਜ਼ਿਆਦਾ ਇਤਿਹਾਸ ਹੈਗਾ ਜਾਂ ਸਿੱਖ ਇਤਿਹਾਸ ਆ, ਉਸ ਦੇ ਵਿੱਚੋਂ ਤੁਸੀਂ ਆਪਣੀ ਜਿਹੜੀ ਕਵੀਸ਼ਰੀ ਹੈਗੀ, ਜਿਹੜੀ ਆਪਣੀ ਆਰਟ ਆ, ਉਹਦੇ ਵਿੱਚ ਤੁਸੀਂ ਗੁਰੂ ਸਾਹਿਬਾਨਾਂ ਦੀ ਜਰਨੀ ਨੂੰ ਜ਼ਿਆਦਾ ਟਾਰਗੇਟ ਕੀਤਾ ਹੋਇਆ ਜਾਂ ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੀ ਸਥਾਪਨਾ ਤੋਂ ਬਾਅਦ ਜੋ ਸਾਡੇ ਸਿੱਖ ਧਰਮ ਦੇ ਵਿੱਚ ਹੋ ਰਿਹਾ ਉਸ ਨੂੰ ਜ਼ਿਆਦਾ ਤੁਸੀਂ ਟਾਰਗੇਟ ਕਰਦੇ ਹੋ?
ਮੈਂ ਦੋਵਾਂ ਨੂੰ ਕੀਤਾ ਜੀ।
ਜੀ।
ਗੁਰੂ ਸਾਹਿਬ ਤੇ ਚਲੋ ਸਾਡੀ ਜਿੰਦ ਜਿੰਦ ਜਾਨ, ਉਹਨਾਂ ਤੋਂ ਬਿਨਾਂ ਤੁਸੀਂ ਰਹਿ ਨਹੀਂ ਸਕਦੇ, ਹਨਾ।
ਜੜ ਨੇ, ਹਾਂਜੀ, ਜੜ ਨੇ, ਜੀ ਜੀ ਜੀ
ਉਹਨਾਂ ਦਾ ਤਾਂ ਦਸਾਂ ਪਾਤਸ਼ਾਹੀਆਂ ਦਾ ਕਿਹਾ।
ਹਾਂਜੀ
ਤੇ ਭਾਵਨਾ ਹਰ ਬੰਦੇ ਦੀ ਲਿਖਾਰੀ ਦੀ ਆਪੋ ਆਪਣੀ ਹੁੰਦੀ ਆ, ਕਿਸੇ ਕਿਸੇ ਗੁਰੂ ਸਾਹਿਬ ਪ੍ਰਤੀ ਜ਼ਿਆਦਾ ਵੀ ਹੁੰਦੀ ਆ। ਤੇ ਚਲੋ ਕੁਰਬਾਨੀ ਦੇ ਪੱਖ ਤੋਂ ਲੈ ਲਓ, ਵੈਸੇ ਗੁਰੂ ਸਾਹਿਬਾਂ ਦੇ ਆਪਾਂ ਦਰਜਾ ਬਦਰਜਾ ਨਹੀਂ ਕਰ ਸਕਦੇ, ਇੱਕ ਜੋਤ ਆ ਦਸਾਂ ਪਾਤਸ਼ਾਹੀਆਂ, ਹਾਂਜੀ, ਸਾਰੇ ਇੱਕ ਹੀ ਆ।
ਜੀ ਜੀ
ਛੇਵੇਂ ਪਾਤਸ਼ਾਹ ਦੀ ਬਹੁਤ ਵੱਡੀ ਦੇਣ ਆ, ਹਾਂਜੀ, ਬਾਬਾ ਬਿਧੀ ਚੰਦ ਉਹਨਾਂ ਵਰਗੇ ਯੋਧੇ ਪੈਦਾ ਕੀਤੇ, ਬੜਾ ਸਤਿਕਾਰ ਉਹਨਾਂ ਪ੍ਰਤੀ ਆ।
ਜੀ ਜੀ ਜੀ
ਤੇ ਦਸਮ ਪਾਤਸ਼ਾਹ ਪ੍ਰਤੀ ਮੈਂ ਜ਼ਿਆਦਾ, ਕਿਉਂਕਿ ਉਹਨਾਂ ਦੀ ਕੁਰਬਾਨੀ ਬੜੀ, ਜਦੋਂ ਸਰਬੰਸਦਾਨੀ ਦੀ ਗੱਲ ਆਉਂਦੀ ਆ ਨਾ, ਤੇ ਫਿਰ ਜਿਹੜੇ ਮੁਰਦੇ ਆ ਉਹਨਾਂ 'ਚ ਵੀ ਜਾਨ ਆਉਂਦੀ ਆ ਤੇ ਬੰਦਾ ਭਾਵੁਕ ਹੋਏ ਬਿਨਾਂ ਨਹੀਂ ਰਹਿੰਦਾ ਵੀ ਛੋਟੇ ਛੋਟੇ ਮਾਸੂਮ ਬੱਚੇ ਵੀ ਦੀਵਾਰਾਂ ਦੇ ਚਿਣਵਾ ਕੇ ਸ਼ਹੀਦ ਕਰਵਾ ਦੇਣੇ, ਅੱਖਾਂ ਦੇ ਸਾਹਮਣੇ ਆਪਣੇ ਪੁੱਤਰ ਚਮਕੌਰ ਦੇ ਵਿੱਚ ਸ਼ਹੀਦ ਕਰਵਾ ਲੈਣੇ, ਹਾਂਜੀ।
ਜੀ ਜੀ
ਤੇ ਇਹ ਏਡੀ ਵੱਡੀ ਕੁਰਬਾਨੀ ਜਿਹੜੀ ਆ ਉਹਨੂੰ ਮੈਂ ਖੁੱਲ੍ਹ ਕੇ ਲਿਖਿਆ, ਬਹੁਤ ਜ਼ਿਆਦਾ ਲਿਖਿਆ। ਤੇ ਉਸ ਤੋਂ ਬਾਅਦ ਸਿੱਖਾਂ ਸ਼ਹੀਦਾਂ ਦੀਆਂ ਵੀ ਕਹਾਣੀਆਂ ਜਿਹੜੀਆਂ ਬਾਬਾ ਬੰਦਾ ਸਿੰਘ ਵਰਗੇ ਯੋਧੇ, ਹਰੀ ਸਿੰਘ ਨਲੂਆ, ਹਾਂਜੀ, ਬਾਕੀ ਭਾਈ ਮਨੀ ਸਿੰਘ, ਤਾਰੂ ਸਿੰਘ, ਬੜੀਆਂ ਸ਼ਹਾਦਤਾਂ ਸਿੱਖ ਕੌਮ ਨੇ ਦਿੱਤੀਆਂ। ਮਹਾਰਾਜਾ ਰਣਜੀਤ ਸਿੰਘ, ਉਹਦਾ ਰਾਜ ਭਾਗ ਕਾਇਮ ਹੋਣਾ, ਇਹ ਸਾਰਾ ਕੁਝ ਲਿਖਿਆ, ਗਾਇਆ।
ਜੀ ਜੀ ਜੀ। ਸਾਰਾ ਤੁਸੀਂ ਖੁਦ ਹੀ ਜਿੰਨਾ ਵੀ ਤੁਸੀਂ ਕਵੀਸ਼ਰੀ ਤੁਸੀਂ ਵਿਚਾਰ ਦੇ ਤੁਹਾਡੀ ਆਪਣੀ ਲਿਖੀ ਹੋਈ ਆ ਜਾਂ ਕਿਤੇ ਬਾਹਰਲੇ?
ਨਹੀਂ, ਪਹਿਲਾਂ ਤੇ ਜਿਹੜੀ ਪਿਤਾ ਜੀ ਦੇ ਨਾਲ ਜੋਗੀ ਸਾਹਿਬ ਨਾਲ ਗਾਈ, ਉਹ ਤੇ ਜ਼ਿਆਦਾ ਉਹਨਾਂ ਦੀ ਆ, ਉਹਦੇ ਵਿੱਚ ਥੋੜ੍ਹਾ ਮੇਰੀ ਹੈਗੀ ਆ।
ਜੀ।
ਤੇ ਉੱਦਾਂ ਮੇਰੀਆਂ 13 ਪੁਸਤਕਾਂ ਮੇਰੀਆਂ ਵੀ ਛਪ ਚੁੱਕੀਆਂ ਤੇ ਇਹਦੋਂ ਵੱਧ ਹੀ ਅਜੇ ਬਹੁਤ ਪਿਆ ਮੈਟਰ ਜਿਹੜਾ ਛਪਣ ਵਾਲਾ।
ਜੀ। ਜੀ।
ਤੇ ਬਾਕੀ ਮੈਂ ਗਾਇਆ ਆਪ, ਤੇ ਆਗੂ ਗਾਇਆ, ਪਿੱਛੇ ਜੋੜੀ, ਤੇ ਤਕਰੀਬਨ ਚੰਗੀਆਂ ਚੰਗੀਆਂ ਵਧੀਆ ਜਿਹੜੀਆਂ ਜੋੜੀਆਂ ਉਹ ਮੇਰੇ ਮਗਰ ਗਾਈਆਂ।
ਹੂੰ। ਜੀ।
ਤੇ 50 ਸਾਲ ਮੈਂ ਬਾਪੂ ਦੇ ਨਾਲ ਸੇਵਾ ਕੀਤੀ ਹੈ ਤੇ 6-7 ਸਾਲ ਉਹਨਾਂ ਨੂੰ ਹੁਣ ਗਿਆ ਨੂੰ ਹੋ ਗਏ ਆ। ਤੇ ਗਾ ਮੈਂ ਅਜੇ ਵੀ ਲੈਂਦਾ, ਅੱਜ ਮਹਾਰਾਜ ਦੀ ਕਿਰਪਾ ਨਾਲ ਆਵਾਜ਼ 'ਚ ਬਹੁਤਾ ਫਰਕ ਨਹੀਂ ਪਿਆ, ਸੰਭਾਲਿਆ।
ਜੀ।
ਹਾਂਜੀ।
ਕਵੀਸ਼ਰੀ ਵੰਨਗੀ ਹੈ ਜਿਹੜੀ, ਉਹਦੇ ਉਸ ਤੇ ਜਿਹੜੀ ਇੱਕ ਆਮ ਗਾਇਕੀ ਆ, ਉਹਨੂੰ ਜੇ ਅਸੀਂ ਵੱਖ ਕਰਕੇ ਦੇਖੀਏ ਕਿ ਉਹਨਾਂ ਨੂੰ ਕੰਪੈਰੀਜ਼ਨ ਕਰਕੇ ਦੇਖੀਏ ਤਾਂ ਕਿੱਦਾਂ ਤੁਸੀਂ ਦੇਖਦੇ ਹੋ?
ਹਾਂਜੀ,
ਇੱਕ ਬੱਚਾ ਜਿਹੜਾ ਕੋਈ ਵੀ ਸੋਚਦਾ ਕਿ ਯਾਰ ਮੈਂ ਕਵੀਸ਼ਰ ਬਣਾ ਜਾਂ ਮੈਂ ਸਿੱਧੀ ਸਾਦੀ ਗਾਇਕੀ ਕਰਨਾ, ਤਾਂ ਕਿੰਨਾ ਕੁ ਔਖਾ ਰਸਤਾ ਜਾਂ ਉਹ ਕੀ ਮਤਲਬ, ਜਾਂ ਸਿਰਫ ਕਵੀਸ਼ਰੀ ਇਕੱਲੇ ਸਿੱਖ ਇਤਿਹਾਸ ਦੀ ਤਾਂ ਗੱਲ ਨਹੀਂ ਕਰਦੀ, ਉਹ ਤਾਂ ਇੱਕ ਵੰਨਗੀ ਆ, ਉਹ ਕਿੱਦਾਂ ਤੁਸੀਂ ਅਲੱਗ ਕਿੱਦਾਂ ਦੇਖਦੇ ਹੋ?
ਦੇਖੋ, ਕਵੀਸ਼ਰੀ ਜਿਹੜੀ ਆ, ਜਿੰਨੇ ਕਿ ਆਪਾਂ ਗਾਉਣ ਦੇ ਢੰਗ ਵਿਧੀਆਂ ਨਾ,
ਹੂੰ।
ਸਭ ਤੋਂ ਜੇ ਕੋਈ ਔਖੀ ਆ ਤਾਂ ਕਵੀਸ਼ਰੀ, ਕਿਉਂਕਿ ਇਹਦੇ ਵਿੱਚ ਸਾਜ਼ ਕੋਈ ਨਹੀਂਗਾ।
ਕਵੀਸ਼ਰੀ ਆ, ਹਾਂ,
ਅਸੀਂ ਆਵਾਜ਼ ਵਿੱਚੋਂ ਹੀ ਸਾਜ਼ ਪੈਦਾ ਕਰਨੇ, ਉਹ ਚੋਂ ਟੋਨ ਪੈਦਾ ਕਰਨੀ, ਉਹ ਕੋਈ ਸਾਡੀ ਜ਼ਬਾਨ ਚੱਲਣੀ, ਸਾਡਾ ਸਾਜ਼ ਨੇ ਕੋਈ ਸਾਹ ਨਹੀਂ ਦੇਣਾ।
ਉਹ ਸਾਹ ਲੈਣਾ ਵਾਪਸ, ਉਹ ਸਾਰੀਆਂ ਚੀਜ਼ਾਂ। ਹਾਂਜੀ,
ਕਵੀਸ਼ਰੀ ਸਭ ਤੋਂ ਔਖੀ ਆ।
ਔਖੀ ਬਣ ਗਈ ਜੀ।
ਤੇ ਜਿਹੜਾ ਮੀਡੀਆ ਜਾਂ ਸਾਡਾ ਜਿਹੜਾ ਨਵਾਂ ਜ਼ਮਾਨਾ, ਉਹ ਕਲਾਕਾਰੀ ਨੂੰ ਜ਼ਿਆਦਾ ਲਾਈਕ ਕਰਦੇ ਲੋਕੀ।
ਹੂੰ। ਜੀ। ਹੂੰ।
ਤੇ ਚੰਗੀਆਂ ਗੱਲਾਂ, ਧਾਰਮਿਕ ਬੰਦਾ ਜਿੰਨਾ ਮਰਜ਼ੀ ਕੋਈ ਵੱਡਾ ਵਿਦਵਾਨ ਫਿਲਾਸਫਰ ਹੋ ਜੇ, ਉਹਨੂੰ ਲੋਕੀ ਬਹੁਤੀ ਤਰਜੀਹ ਨਹੀਂ ਦਿੰਦੇ।
ਜੀ।
ਮੈਂ ਇੱਕ ਮਿਸਾਲ ਦਿੰਦਾ, ਢਾਡੀਆਂ ਦੇ ਪਿਤਾਮਾ ਹੋਏ ਗਿਆਨੀ ਸੋਹਣ ਸਿੰਘ ਜੀ ਸੀਤਲ, ਉਹਨਾਂ ਵਰਗਾ ਜੋ ਕੁਝ ਉਸ ਪੰਥ ਨੂੰ ਦੇ ਗਏ ਇਤਿਹਾਸ ਪ੍ਰਤੀ, ਕੋਈ ਮੁੜ ਕੇ ਪੈਦਾ ਨਹੀਂ ਹੋਣਾ।
ਜੀ। ਜੀ। ਹੂੰ।
80 ਕਿਤਾਬਾਂ ਦਿੱਤੀਆਂ। ਕਵੀਸ਼ਰਾਂ ਚੋਂ ਜੋਗਾ ਸਿੰਘ ਜੋਗੀ,
ਜੀ।
ਕਥਾਵਾਚਕਾਂ ਵਿੱਚੋਂ ਪੰਥ ਰਤਨ ਗਿਆਨੀ ਸੰਤ ਸਿੰਘ ਜੀ ਮਸਕੀਨ।
ਜੀ।
ਮੈਂ ਸਿੱਧੀ ਜਿਹੀ ਇੱਕ ਮਿਸਾਲ ਦਿੰਦਾ ਵੀ ਉੱਥੇ ਮਸਕੀਨ ਸਾਹਿਬ ਆ ਜਾਣ ਹਰਿਮੰਦਰ ਸਾਹਿਬ, ਜੋਗੀ ਸਾਹਿਬ ਚਲੇ ਜਾਣ ਮੱਥਾ ਟੇਕਣ, ਸੀਤਲ ਸਾਹਿਬ ਚਲੇ ਜਾਣ, ਕਿਸੇ ਨੂੰ ਕੋਈ ਨਹੀਂ ਪਤਾ ਉੱਥੇ ਕੌਣ ਮੱਥਾ ਟੇਕ ਕੇ ਚਲੇ ਗਿਆ।
ਹੂੰ। ਹੂੰ।
ਨਿੱਕਾ ਜਿਹਾ ਕੋਈ ਕਲਾਕਾਰ ਉੱਥੇ ਜਾਵੇ, ਉੱਥੇ ਮੀਡੀਆ ਵੀ ਚਲੇ ਜਾਂਦਾ, ਉੱਥੇ ਸ਼੍ਰੋਮਣੀ ਕਮੇਟੀ ਉਹਨਾਂ ਨੂੰ ਸਰੋਪੇ ਵੀ ਦਿੰਦੀ ਆ। ਹਾਂਜੀ, ਉਹ ਅਖਬਾਰਾਂ ਵਿੱਚ ਹੀ ਉਹਦੀ ਗੱਲ ਚੱਲਦੀ ਆ। ਜਦੋਂ ਆਹ ਚੀਜ਼ ਵੇਂਹਦੇ ਆ ਲੋਕ, ਉਹ ਆਂਹਦੇ ਵੀ ਆਹ ਤੇ ਕੰਮ ਹੀ ਵਧੀਆ ਵੀ ਐਸ ਭੇੜ ਪੈਣ ਦੀ ਕੀ ਲੋੜ ਆ, ਨਾ ਇਹ ਨਾ ਸਿਰ ਖਪਾ ਕਰੋ, ਦਿਮਾਗ ਖਪਾਓ। ਹਾਂਜੀ, ਹੁਣ ਕੋਈ ਸ਼ਰਾ ਅਸੀਂ ਕਵਿਤਾ ਲਿਖਾਂਗੇ, ਕਿੰਨੀ ਕਵਿਤਾ ਚਾਹੀਦੀ ਸਾਨੂੰ, ਕਿੰਨਾ ਮੈਟਰ ਚਾਹੀਦਾ, ਕਿੰਨਾ ਇਤਿਹਾਸ ਪੜ੍ਹਾਂਗੇ, ਫੇਰ ਜਾ ਕੇ ਗੱਲ ਕਰੂ। ਉਹਨਾਂ ਮਾੜਾ ਜਿਹਾ ਜਿਹੜਾ ਮਰਜ਼ੀ ਕਿਸੇ ਕੋਲ ਗੀਤ ਲਿਖਾਇਆ ਤੇ ਉਹ ਗਾ ਲਿਆ, ਰਾਤੋਂ ਰਾਤ ਹਿੱਟ ਹੋ ਗਏ। ਪੈਸੇ ਵੀ ਉਹ ਵੱਧ ਜੇ ਇੱਥੇ ਆਉਂਦੇ ਕਿਤੇ ਦੇਸ਼ ਚ ਆਉਣ, ਬਿਜ਼ਨਸ ਕਲਾਸ ਦੀਆਂ ਟਿਕਟਾਂ ਲੈ ਕੇ ਆਉਣਾ ਉਹਨਾਂ ਨੇ, ਪੈਸੇ ਕਰਕੇ ਆਉਣੇ ਵੀ ਇੰਨੇ ਪੈਸੇ ਅਸੀਂ ਲੈਣੇ ਤੁਹਾਡੇ ਕੋਲ। ਹਾਂਜੀ, ਤੇ ਸਾਡਾ ਇਸੇ ਵੱਡੇ ਤੋਂ ਵੱਡਾ ਵਿਦਵਾਨ ਆਵੇ, ਇਸ ਟਿਕਟਾਂ ਵੀ ਕੋਈ ਕਮੇਟੀ ਭਾਵੇਂ ਦੇ ਦੇ, ਤੇ ਨਹੀਂ ਤੇ ਆਂਹਦੇ ਵੀ ਕਮਾਓ ਤੇ ਖਾਓ, ਲੈ ਜਾਓ ਜਿੰਨੇ ਕਰਦੇ ਆ।
ਨਿਰਾਸ਼ਤਾ ਹੁੰਦੀ ਹੈ ਇਦਾਂ ਸੋਚ ਕੇ?
ਹੁੰਦਾ ਤਾਂ ਹੈ, ਪਰ ਫਿਰ ਮਨ ਨੂੰ ਇਹ ਸੋਚ ਕੇ ਆਉਂਦੇ ਵੀ ਅਸੀਂ ਗੁਰੂ ਦੀ ਗੱਲ ਤੇ ਕਰਦੇ ਹਾਂ, ਗੁਰੂ ਵੱਲੋਂ ਤਾਂ ਸੱਚੇ ਨਾ, ਗੁਰੂ ਸਾਨੂੰ ਬਹੁਤ ਕੁਝ ਦਿੱਤਾ, ਇਹ ਮਨ ਦੀ ਸੰਤੁਸ਼ਟੀ ਆ। ਪਰ ਇਹ ਵੀ ਨਹੀਂ ਭੁੱਖੇ ਵੀ ਨਹੀਂ ਮਰਦੇ, ਮਹਾਰਾਜ ਨੇ ਸਾਨੂੰ ਸਭ ਕੁਝ ਦਿੱਤਾ। ਗੱਲ ਤੇ ਮਨ ਦੀ ਸੰਤੁਸ਼ਟੀ ਦਾ ਇਹ ਆਉਂਦਾ ਜ਼ਰੂਰ ਆ ਵੀ ਲੋਕ ਕੀ ਸੋਚਦੇ ਆ, ਲੋਕ ਕੀ ਸਮਝਦੇ ਆ, ਲੋਕੀ ਕਿਉਂ ਨਹੀਂ ਮਤਲਬ ਇਹਨਾਂ ਫਰਕ ਕਿਉਂ ਪਾਉਂਦੇ ਆ। ਤੇ ਪਰ ਫਿਰ ਵੀ ਚਲੋ ਗੁਰੂ ਮਹਾਰਾਜ ਨੇ ਸਭ ਕੁਛ।
ਹਾਂ, ਤੁਹਾਡੇ ਸਵਾਲ ਦਾ ਜਵਾਬ ਵੀ ਮੇਰੇ ਖਿਆਲ ਗੁਰੂ, ਮੈਂ ਸਵਾਲ ਤੁਹਾਨੂੰ ਪੁੱਛਣਾ ਵੀ ਚਾਹ ਰਿਹਾ ਸੀਗਾ, ਮੇਰੇ ਖਿਆਲ ਦੇ ਵਿੱਚ ਇਹਦੇ ਪਿੱਛੇ ਉਹ ਜਵਾਬ ਵੀ ਲੁਕਿਆ ਹੋਣਾ ਕਿ ਐਡਾ ਵੱਡਾ ਇਕੱਠ ਆ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਮਣੇ ਔਰ ਉਹਦੇ ਵਿੱਚੋਂ ਸਿਰਫ 5 ਹੀ ਮਿਲੇ।
ਹਾਂਜੀ, ਉਹ ਤਾਂ ਫਿਰ ਸੂਰਮੇ ਤਾਂ ਫਿਰ ਵਿਰਲੇ ਨਿਤਰਦੇ ਨਾ, ਜਦੋਂ ਮੌਤ ਦੀ ਗੱਲ ਆਉਂਦੀ ਹੈ ਕਹਿਣਾ ਤਾਂ ਸੌਖਾ, ਜੋ ਤੋਂ ਪ੍ਰੇਮ ਖੇਲਣ ਕਾ ਚਾਉ ਸਿਰ ਧਰ ਤਲੀ ਗਲੀ ਮੈਂ ਮਾਰਗ ਪੈਰ ਧੀਜੇ ਸਿਰ ਦੀਜੇ ਕਣ ਨਾ ਕੀਜੇ, ਉਹ ਹੈ ਨਾ ਵਿਰਲੇ ਨਾ ਹੀ ਕਣੀ, ਉਹ ਤੇ ਕੁਰਬਾਨੀ ਵਾਲੇ ਤਾਂ ਫਿਰ ਥੋੜ੍ਹੇ ਹੀ ਹੁੰਦੇ।
ਜੀ। ਸੋ
ਬਾਕੀ ਇਹ ਵੀ ਨਹੀਂ ਗੱਲ, ਜਦੋਂ ਪੰਜ ਦੇਤੇ ਨਾ ਤੇ ਬਾਅਦ ਚ ਹੋਰ ਆਏ ਅੱਗੇ, ਅੱਜ ਸਾਡੇ ਸਿਰ ਲੈ ਲਓ ਮਹਾਰਾਜ ਨੇ ਕਿਹਾ ਨਹੀਂ ਹੁਣ ਪ੍ਰੀਖਿਆ ਪੂਰੀ ਹੋ ਚੁੱਕੀ ਹੈ।
ਤੇ ਹਾਂ, ਹਾਂਜੀ ਹਾਂਜੀ,
ਇਹ ਫਿਰ ਉਹ ਇਹ ਤਾਂ ਕੌਮ ਇਹ ਮਹਾਰਾਜ ਦੀ ਕਿਰਪਾ ਹੈ ਤੇ ਮਰਨ ਤੋਂ ਨਹੀਂ ਡਰਦੀ ਅੱਜ ਤੱਕ ਵੀ, ਜਦੋਂ ਲੋੜ ਪੈਂਦੀ ਹੈ ਸੂਰਮੇ ਨਿੱਤਰ ਹੀ ਆਉਂਦੇ।
ਪ੍ਰੀਖਿਆ ਪੂਰੀ ਹੋ। ਤੁਸੀਂ ਸਿੱਖ ਇਤਿਹਾਸ ਦੇ ਬਹੁਤ ਨੇੜੇ ਹੋਗੇ ਔਰ ਤੁਸੀਂ ਉਸ ਨੂੰ ਰੀਡ ਕਰਦੇ ਹੋ, ਇੱਕ ਚਿੰਤਕ ਦੀ ਤਰ੍ਹਾਂ ਵੀ ਤੁਸੀਂ ਵਿਚਰਦੇ ਹੋਗੇ। ਤੁਸੀਂ ਸਿੱਖੀਜ਼ਮ ਨੂੰ ਜਾਂ ਸਿੱਖ ਇਤਿਹਾਸ ਨੂੰ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਤੇਜ਼ੀ ਨਾਲ ਵੱਧ ਰਹੇ ਜਾਂ ਸਭ ਤੋਂ ਨੌਜਵਾਨ ਜਾਂ ਜਵਾਨ ਜਿਹੜਾ ਇੱਕ ਧਰਮ ਹੈਗਾ, ਉਸ ਨੂੰ ਤੁਸੀਂ ਕਿੱਥੇ ਦੇਖ ਰਹੇ ਹੋ ਅੱਜ ਤੋਂ ਆਉਣ ਵਾਲੇ ਸਮੇਂ 'ਚ, ਜਦੋਂ AI artificial intelligence ਆ ਜਾਣੀ ਹੈਗੀ, ਮਸ਼ੀਨਾਂ ਦਾ ਯੁੱਗ ਹੋ ਜਾਣਾ, ਉੱਥੇ ਤੁਸੀਂ ਗੂਗਲ ਦੇ ਵਿੱਚ ਕੁਝ ਲਿਖੋ, ਉਹਨੇ ਇੱਕ ਸਿੱਖ ਦਾ ਚਿਹਰਾ ਬਣਾ ਕੇ ਤੁਹਾਡੇ ਅੱਗੇ ਪੇਸ਼ ਕਰ ਦੇਣਾ, ਜੋ ਵੀ ਤੁਸੀਂ ਇੱਕ ਲਿਖਦੇ ਹੋ ਉਹਨੇ ਪੂਰੀ ਫੋਟੋ ਬਣਾ ਕੇ ਰੱਖ ਦੇਣੀ ਆ। ਉੱਦਾਂ ਦੇ ਯੁੱਗ ਦੇ ਵਿੱਚ ਜਿਹੜਾ 10-15 ਸਾਲਾਂ ਬਾਅਦ ਜਿਹੜਾ ਅਸੀਂ ਜਾ ਰਹੇ ਹਾਂ ਉਧਰ ਨੂੰ, ਅਸੀਂ ਕਿੱਥੇ ਹੋਵਾਂਗੇ ਉਦੋਂ? ਤੁਸੀਂ ਉਹ ਵੀ ਤਾਂ ਸੋਚਦੇ ਹੋਵੋਗੇ ਕਦੇ ਨਾ ਕਦੇ।
ਅਸੀਂ ਬਹੁਤ ਪਿੱਛੇ ਹਾਂ ਉਸ ਮਸਲੇ 'ਤੇ, ਬਹੁਤ ਪਿੱਛੇ ਅਸੀਂ, ਇਸ ਜ਼ਮਾਨੇ ਦੇ ਨਾਲ ਅਸੀਂ ਚੱਲ ਨਹੀਂ ਸਕੇ।
ਅੱਛਾ ਜੀ।
ਇਹ ਸਾਡਾ ਮੇਨ ਸੰਸਥਾਵਾਂ ਦਾ ਫਰਜ਼ ਸੀ, ਜਿੱਦਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨੂੰ ਸਮੇਂ ਦੇ ਹਾਣ ਦੇ ਬਣਾਉਣਾ ਚਾਹੀਦਾ ਸੀ। ਸਾਡੀ ਕੋਈ ਸਿਖਲਾਈ ਨਹੀਂ, ਕੋਈ ਟ੍ਰੇਨਿੰਗ ਸੈਂਟਰ ਨਹੀਂ, ਖਾਸ ਕਰਕੇ ਢਾਡੀਆਂ ਕਵੀਸ਼ਰਾਂ ਦਾ ਤੇ ਕੋਈ ਨਹੀਂ ਹੈ ਨਹੀਂ। ਜਿੰਨੇ ਕਿ ਇਹ ਚੱਲ ਰਹੇ ਆ, ਇਹ ਸੰਗਤ ਦੇ ਸਿਰ ਤੇ ਆ, ਲੋਕਾਂ ਦੇ ਸਿਰ ਤੇ ਆ, ਆਪਣੇ ਬਲ ਦੇ ਸਿਰ ਤੇ ਆ।
ਜੀ ਜੀ।
ਕਿ ਪੁਰਾਣਿਆਂ ਕੋਲ ਸਿੱਖ ਲਿਆ, ਗਾਂਹ ਚੱਲ ਗਏ। ਕੋਈ ਸਾਡਾ ਟ੍ਰੇਨਿੰਗ ਸੈਂਟਰ ਨਹੀਂ ਗਾ। ਇੱਕੋ ਕਹਿ ਕੁਹਾ ਕੇ ਖੁਲਾਇਆ ਸੀ ਅਸੀਂ, ਗਿਆਨੀ ਸੋਹਣ ਸਿੰਘ ਸੀਤਲ ਉਹਨਾਂ ਦੇ ਨਾਂ ਤੇ ਢਾਡੀ ਕਵੀਸ਼ਰ ਕਾਲਜ।
ਜੀ।
ਉਹ ਬਿਲਡਿੰਗ ਵੀ ਬਣਾਈ, ਸਾਰਾ ਕੁਝ ਕੀਤਾ, ਤੇ ਉਹ ਉੱਥੇ ਮਤਲਬ ਕੋਈ ਬੰਦਾ ਹੀ ਰੱਖ ਨਹੀਂ ਰਿਹਾ ਜਿਹਨੂੰ ਤਨਖਾਹ ਦੇ ਕੇ ਕੰਮ ਮੁਫਤ ਕੌਣ ਕਰਾ ਦੂ ਆ ਕੇ। ਉਹ ਨਿੱਕੇ ਮੋਟੇ ਮਾੜੇ ਮੋਟੇ ਕੋ ਉਹਨਾਂ ਕੋਲ ਉਹ ਸਿਖਾ ਲੈਂਦੇ ਮੁੰਡਿਆਂ ਨੂੰ, ਉਹ 20-25 ਮੁੰਡੇ ਆ, ਉਹ ਵੀ ਗਾਂਹ ਚੱਲਦਾ ਚੁਲਦਾ ਨਹੀਂ ਗਾ। ਇਸ ਕਰਕੇ ਜਿੰਨਾ ਚਿਰ ਹਰ ਚੀਜ਼ ਟ੍ਰੇਨਿੰਗ ਨਹੀਂ ਦਿੱਤੀ ਜਾਂਦੀ, ਧਰਮ ਦੀਆਂ ਗੱਲਾਂ ਸਾਡੇ ਬਸ ਨਹੀਂ, ਬਹੁਤ ਪਿੱਛੇ।
ਮਿਹਨਤ ਦੀ ਲੋੜ ਆ।
ਹਾਂ, ਬਹੁਤ।
ਵਿਦੇਸ਼ ਦੇ ਵਿੱਚ ਬੈਠੇ ਅਸੀਂ NRIs ਹਾਂ ਜਿਹੜੇ, ਅਸੀਂ ਇਸ ਦੇ ਵਿੱਚ ਕੀ ਯੋਗਦਾਨ ਪਾ ਸਕਦੇ ਹਾਂ? ਮਤਲਬ ਜਦੋਂ ਇਹ ਚੀਜ਼ ਮੈਂ ਤੁਹਾਡੇ ਤੋਂ ਸੁਣ ਰਿਹਾ ਤਾਂ ਮੇਰੇ ਅੰਦਰ ਇੱਕ ਹੂਕ ਚੱਲ ਰਹੀ ਹੈ ਤੇ ਅੰਦਰ ਗੁੱਸਾ ਵੀ ਆ ਰਿਹਾ ਕਿ ਵਾਈ, ਕਿਉਂ ਸਾਡੇ ਨਾਲ ਇਹ ਹੋ ਰਿਹਾ? ਕਿਉਂਕਿ ਅਸੀਂ ਇਸ ਧਰਮ ਨੂੰ ਪਿਆਰ ਕਰਦੇ ਹਾਂ ਔਰ ਜਦੋਂ ਅਸੀਂ ਗੁਰਦੁਆਰੇ ਆ ਕੇ ਮੱਥਾ ਟੇਕਦੇ ਹਾਂ ਤਾਂ ਸਾਨੂੰ ਭਾਂਡੇ ਮਾਂਜਣ ਵਾਲੀ ਜ਼ਿੰਦਗੀ ਤੋਂ ਵੱਡੀਆਂ ਗੱਡੀਆਂ ਤੱਕ ਦੀ ਜ਼ਿੰਦਗੀ ਦੇ ਵਿੱਚ ਮੇਰੇ ਖਿਆਲ ਹੈ ਗੁਰੂ ਦੀ ਕਿਰਪਾ ਦੇ ਨਾਲ ਅਸੀਂ ਗਏ ਹਾਂ ਔਰ ਉਹਦੇ ਸ਼ੁਕਰਗੁਜ਼ਾਰ ਵੀ ਹੁੰਦੇ ਹਾਂ ਅਸੀਂ, ਤਾਂ ਹੀ ਗੁਰਦੁਆਰਿਆਂ 'ਚ ਆਉਂਦੇ ਹਾਂ। ਫਿਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਉਸ ਚੀਜ਼ ਨੂੰ ਚੇਂਜ ਕਰ ਦਈਏ ਕਿਤੇ ਨਾ ਕਿਤੇ ਜਾ ਕੇ। ਤੁਹਾਨੂੰ ਕੀ ਲੱਗਦਾ ਗਾ, ਕਿਉਂਕਿ ਤੁਸੀਂ ਜਦੋਂ ਵਿਜ਼ਿਟ ਕਰਦੇ ਹੋ ਇੰਡੀਆ ਤੋਂ ਹੋਰ ਮੁਲਕਾਂ ਦੇ ਵਿੱਚ, ਇਹ ਲੋਕ ਇੱਥੇ ਬੈਠੇ ਨੇ ਜਿਹੜੇ ਇੱਕ ਪੈਸੇ ਨਾਲ ਹੀ ਜਾਂ ਕਿਸੇ ਹੋਰ ਤਰੀਕੇ ਨਾਲ ਕਿੱਦਾਂ ਯੋਗਦਾਨ ਪਾ ਸਕਦੇ ਨੇ?
ਇਹ ਪੈਸੇ ਨਾਲ ਬਹੁਤ ਪਾ ਸਕਦੇ ਆ ਇਹ। ਜਿਵੇਂ ਮਤਲਬ ਹੁਣ ਪੈਸਾ ਬਾਹਰੋਂ ਬਹੁਤ ਜਾਂਦਾ ਵਾ, ਜਿੱਦਾਂ ਸ਼ਹੀਦ ਪਰਿਵਾਰਾਂ ਵਾਸਤੇ ਵੀ ਜਾਂਦਾ, ਤੇ ਆ ਕਈ ਵਾਰਾਂ ਮਤਲਬ ਲੋਕੀ ਜਿਹੜੇ ਆ ਗਰੀਬ ਲੜਕੀਆਂ ਦੇ ਵਿਆਹ ਕਰਨ ਵਾਸਤੇ ਵੀ ਜਾਂਦੇ, ਪਰ ਉਹ ਮੈਂ ਵੇਖਿਆ ਬਹੁਤਾ ਉਹ ਬਿਜ਼ਨਸ ਬਣ ਗਿਆ।
ਜੀ। ਹਾਂਜੀ। ਜੀ।
ਉੱਥੇ ਲੱਗਦਾ ਘੱਟ ਆ, ਬਾਹਰੋਂ ਜ਼ਿਆਦਾ ਮੰਗਾ ਲਿਆ ਜਾਂਦਾ। ਉਹ ਪੈਸਾ ਜਿੱਥੇ ਪਹੁੰਚਣਾ ਚਾਹੀਦਾ ਉੱਥੇ ਸਹੀ ਥਾਂ ਸਾਰਾ ਪਹੁੰਚਦਾ, ਸਿਸਟਮ ਦੀ ਘਾਟ ਆ।
ਸਿਸਟਮ ਦੀ ਕਮਜ਼ੋਰੀ ਹੈ।
ਤੇ ਇਹਦੇ ਵਿੱਚ ਇਹ ਵੀ ਹੈ, ਜਿਵੇਂ ਇਹ ਬਾਹਰਲੇ ਲੋਕ ਉੱਥੇ ਇਹ ਟ੍ਰੇਨਿੰਗ ਸੈਂਟਰ ਚਲਾ ਸਕਦੇ ਆ ਕੋਈ ਵਿਦਵਾਨ ਪੈਦਾ ਕਰਨ ਵਾਸਤੇ। ਜਿੱਦਾਂ ਕੰਪੀਟੀਸ਼ਨ ਦੇ ਯੁੱਗ ਵਿੱਚ ਸਾਡੇ ਬੱਚੇ ਜਿਹੜੇ ਆ ਬਹੁਤ ਪਿੱਛੇ ਚਲੇ ਗਏ। ਪਹਿਲੀ ਗੱਲ ਤੇ ਹੁਣ ਉੱਥੇ ਕਾਲਜ ਤੋਂ ਗਾਂਹ ਜਾਂਦਾ ਹੀ ਕੋਈ ਨਹੀਂ, ਸਾਰੇ ਬਾਹਰ ਨੂੰ ਭੱਜਣ ਦੇ, ਆਈਲੈਟਸ ਕਰੋ ਤੇ ਬਾਹਰ ਚਲੇ ਜਾਓ।
ਜੀ।
ਸਾਡਾ ਦਿਮਾਗ ਜਿਹੜਾ ਸਾਰਾ ਬਾਹਰ ਆ ਗਿਆ।
ਜੀ।
ਉੱਥੇ ਨਾ ਸਾਡਾ ਕੋਈ ਅਫਸਰ ਨਾ ਕੋਈ ਰਹਿਣਾ ਕੱਲ੍ਹ ਨੂੰ ਕੋਈ, ਸਾਰੇ ਉਹਨਾਂ ਦੂਸਰਿਆਂ ਸੂਬਿਆਂ ਵਾਲਿਆਂ ਨੇ ਆ ਕੇ ਕਰਨਾ ਉੱਥੇ ਕਬਜ਼ਾ ਸਾਰਾ।
ਜੀ।
ਹਾਂਜੀ।
ਜੀ।
ਤੇ ਉਹ ਇਹੋ ਜਿਹਾ ਕੋਈ ਮਤਲਬ ਉਪਰਾਲਾ ਕੀਤਾ ਜਾਵੇ ਜਿੱਥੇ IAS ਅਫਸਰ ਬਣਨ ਵਾਸਤੇ ਟ੍ਰੇਨਿੰਗ ਦਿੱਤੀ ਜਾਵੇ, ਉਹਨਾਂ ਨੂੰ ਪੂਰਾ ਖਰਚਾ ਦੇ ਕੇ ਫ੍ਰੀ ਵਿਦਿਆ ਹੋਵੇ, ਇੰਟੈਲੀਜੈਂਟ ਦਿਮਾਗ ਜਿਹੜੇ ਬੱਚੇ ਜਿਹੜੇ ਕਰ ਸਕਦੇ ਆ, ਉਹ ਬਣਾ ਕੇ ਲੈ ਜਾਣ, ਪਿੰਡ ਪਿੰਡ ਦੇ ਲੈਵਲ ਤੇ ਕਰਨ, ਬਲਾਕ ਦੇ ਲੈਵਲ ਤੇ ਕਰ ਸਕਦੇ, ਬਹੁਤ ਕੁਝ ਹੋ ਸਕਦਾ ਇਹ ਕੀਤਾ ਜਾਵੇ।
ਅਲੱਗ-ਅਲੱਗ ਗਰੁੱਪ ਬਣ ਕੇ ਅਡਾਪਟ ਕਰਨ ਬੱਚਿਆਂ ਨੂੰ। ਜੀ। ਠੀਕ ਹੈ ਜੀ, ਬਹੁਤ ਸਾਰੀਆਂ ਗੱਲਾਂ ਬਾਤਾਂ ਨੇ ਬਹੁਤ ਲੰਬਾ ਲੰਘ ਜਾਣਾ, ਪਰ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੀਆਂ ਜਿਹੜੀਆਂ ਕੁਝ ਫੀਲਿੰਗਸ ਨੇ, ਜਿਹੜੇ ਅਹਿਸਾਸ ਨੇ ਸਾਡੇ ਨਾਲ ਸਾਂਝੇ ਕੀਤੇ ਤੇ ਉਮੀਦ ਕਰਦੇ ਹਾਂ ਇਸ ਵਾਰੀ ਤੁਹਾਡਾ ਐਕਸਪੀਰੀਅੰਸ ਜਿਹੜੇ ਆਉਣ ਵਾਲੇ, ਹੋਰ ਕਿਹੜੇ ਕਿਹੜੇ ਸ਼ਹਿਰਾਂ ਦੇ ਵਿੱਚ ਜਾ ਰਹੇ ਹੋ ਵੈਸੇ ਇਸ ਤੋਂ ਬਾਅਦ?
ਬ੍ਰਿਸਬੇਨ, ਸਿਡਨੀ।
ਬ੍ਰਿਸਬੇਨ ਜਾ ਰਹੇ ਹੋ ਜੀ, ਸਿਡਨੀ, ਹਾਂਜੀ। ਤੇ ਉਮੀਦ ਕਰਦੇ ਹਾਂ ਤੁਹਾਡਾ ਪੂਰਾ ਸਫ਼ਰ ਜਿਹੜਾ ਸੁਖਮਈ ਰਹੂਗਾ ਔਰ ਤੁਸੀਂ ਜਿਹੜਾ ਸੁਨੇਹਾ, ਮੈਂ ਹਮੇਸ਼ਾ ਸੋਚਦਾ ਹੁੰਦਾ ਕਿ ਜੋ ਮੈਂ ਬੋਲ ਰਿਹਾ ਜਾਂ ਤੁਸੀਂ ਬੋਲ ਰਹੇ ਹੋ, ਤੁਸੀਂ ਸੁਣ ਰਹੇ ਹੋ, ਗੁਰੂ ਹੀ ਆ, ਗੁਰੂ ਹੀ ਬੋਲੀ ਜਾਂਦਾ ਤੇ ਗੁਰੂ ਹੀ ਸੁਣੀ ਜਾਂਦਾ, ਸਾਡੇ ਸਾਰਿਆਂ ਦੇ ਵਿੱਚ ਉਹੀ ਵਸਦਾ ਗਾ। ਸੋ ਤੁਸੀਂ ਇੱਕ ਸੁਨੇਹਾ ਲੈ ਕੇ ਆਏ ਹੋ ਸਾਡੇ ਪਾਤਸ਼ਾਹ ਦਾ ਔਰ ਸਟੇਜ ਤੋਂ ਲੋਕਾਂ ਦੇ ਸਨਮੁਖ ਤੁਸੀਂ ਉਹ ਡਿਲੀਵਰ ਕਰਕੇ ਜਾਓਗੇ ਔਰ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਸੰਗਤ ਮੈਕਸੀਮਮ ਜਿਹੜੇ ਇਹਨਾਂ ਚੀਜ਼ਾਂ ਦੇ ਨਾਲ, ਸਾਡੇ ਸ਼ਹਿਰ ਦੇ ਵਿੱਚ ਵੀ ਕਵੀਸ਼ਰੀ ਦੀ ਚਿੰਗ ਹੈ ਜੀ, ਤੁਹਾਨੂੰ ਮੌਕਾ ਮਿਲਿਆ ਤਾਂ ਮੈਂ ਮਿਲਾਉਂਗਾ ਉਸ ਬੱਚੇ ਨੂੰ, ਬਹੁਤ ਬਹੁਤ ਸੋਹਣੀ ਕਵੀਸ਼ਰੀ ਗਾਉਂਦਾ ਜੀ ਉਹ ਮੁੰਡਾ।
ਠੀਕ ਹੈ, ਬਹੁਤ ਖੁਸ਼ੀ ਹੋਏਗੀ ਜੀ ਸਾਨੂੰ ਮਿਲ ਕੇ ਜੀ।
ਹਾਂਜੀ ਹਾਂਜੀ ਹਾਂਜੀ। ਔਰ ਸੋ ਬਹੁਤ ਬਹੁਤ ਮਿਹਰਬਾਨੀ ਜੀ, ਕੁਝ ਕਹਿਣਾ ਚਾਹੋਗੇ ਸਰ?
ਮੈਂ ਤੁਹਾਡਾ Raabta channel ਦਾ ਬਹੁਤ ਬਹੁਤ ਧੰਨਵਾਦ ਕਰਦਾ ਬੈਨੀਪਾਲ ਜੀ।
ਜੀ।
ਮੈਂ ਤੁਹਾਡੇ ਸਵਾਲਾਂ ਤੋਂ ਜੋ ਕੁਝ ਸਮਝਿਆ, ਤੁਹਾਡੇ ਅੰਦਰ ਵੀ ਅੰਦਰੋਂ ਦਰਦ ਵੀ ਹੈ ਇਸ ਪ੍ਰਤੀ, ਸਾਡੀ ਕਲਾ ਪ੍ਰਤੀ ਵੀ, ਔਰ ਸਿੱਖ ਕੌਮ ਦੇ ਬਾਹਰ ਦੇ ਮੁਲਕਾਂ ਵਿੱਚ, ਦੂਜੀਆਂ ਕੌਮਾਂ ਵਿੱਚ ਸਾਡਾ ਕੀ ਸਟੇਟਸ ਹੈ, ਕੀ ਕਿੱਦਾਂ ਦਾ ਹੋਣਾ ਚਾਹੀਦਾ, ਇਹ ਵੀ ਮੈਂ ਮਹਿਸੂਸ ਕੀਤਾ। ਤੇ ਤੁਸੀਂ ਸਾਨੂੰ ਮਾਣ ਦਿੱਤਾ, ਜਨਤਾ ਦੇ ਰੂਬਰੂ ਕੀਤਾ ਤੇ ਪਹਿਲੀ ਵਾਰ ਅਸੀਂ ਆਏ ਹਾਂ ਤੇ ਮੈਂ ਆਪਣੇ ਜਥੇ ਵੱਲੋਂ ਸਮੁੱਚੇ ਤੌਰ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ ਜੀ। Thanks for watching and I'll see you next time in next video. Thank you, bye bye.